ਅੱਜ 1 ਅਗਸਤ 2025 ਨੂੰ ਜਿਹੜਾ ਮਲੇਰਕੋਟਲੇ ਮੀਂਹ ਪਿਆ, ਇਹ ਮੀਂਹ ਦੁਪਹਿਰੇ ਸਵੇਰੇ ਸ਼ੁਰੂ ਹੋਇਆ ਸੀ, ਕਣੀਆਂ ਕਣੀਆਂ ਪਈਆਂ, ਦੁਪਹਿਰੇ 1:30 ਵਜੇ ਤੱਕ ਮੀਂਹ ਪਿਆ ਔਰ ਇੱਥੇ ਪਾਣੀ ਹੋ ਗਿਆ। ਮਲੇਰ ਏਰੀਆ, ਮਹੱਲਾ ਲੁਹਾਰਾਂ ਦੇ ਅੰਦਰ ਮਲੇਰ ਬਾਜ਼ਾਰ ਹੈ। ਅਸੀਂ ਪਹਿਲਾਂ ਵੀ ਇਸ ਦੀ ਵੀਡੀਓ ਬਣਾਈ ਸੀਗੀ। ਆਹ ਤੁਹਾਨੂੰ ਦਿਖਾ ਰਹੇ ਹਾਂ ਕਿ ਰਾਤ ਦੇ 9 ਵੱਜ ਚੁੱਕੇ ਨੇ ਔਰ 9 ਵਜੇ ਹੋਏ ਦਾ ਹਾਲ ਦੇਖ ਲਓ, ਪਾਣੀ 1 ਇੰਚ ਨਹੀਂ ਹਿੱਲਿਆ। 9 ਵਜੇ 1 ਇੰਚ ਨਹੀਂ ਹਿੱਲਿਆ। ਦੇਖ ਲਓ, ਸਾਂ ਸਾਂ ਹੋ ਰਹੀ ਹੈ। ਇਹ ਮੇਨ ਬਾਜ਼ਾਰ ਹੈ, ਮੇਨ ਬਾਜ਼ਾਰ ਦਾ ਹਾਲ ਹੈ। ਪ੍ਰਧਾਨ ਨੂੰ ਵੀ ਵੀਡੀਓ ਬਣਾ ਕੇ ਪਾ ਚੁੱਕੇ ਹਾਂ, ਪ੍ਰਸ਼ਾਸਨ ਨੂੰ ਵੀ ਪਾ ਚੁੱਕੇ ਹਾਂ ਔਰ ਇੱਥੇ ਦੇ ਈਓ ਨੂੰ 20 ਵਾਰ ਫੋਨ ਕੀਤਾ, ਈਓ ਫੋਨ ਚੱਕਣ ਤੋਂ ਬੰਦ ਹੋ ਗਿਆ ਔਰ ਇਹਦਾ ਕੋਈ ਹੱਲ ਨਹੀਂ ਹੈ। 14 ਤਰੀਕ ਤੋਂ ਇਹੀ ਹਾਲ ਹੈ, ਪਿੱਛੇ ਜਦ ਤੋਂ ਬਾਰਿਸ਼ਾਂ ਸ਼ੁਰੂ ਹੋਈਆਂ ਨੇ, ਆ ਇੱਥੇ ਬਾਜ਼ਾਰ ਦਾ ਇਹੀ ਹਾਲ ਹੈ। ਇਹਨਾਂ ਤੋਂ ਕੋਈ ਹੱਲ ਨਹੀਂ ਹੋਇਆ। ਸਾਰਾ ਪਾਣੀ ਬਲੌਕ ਹੋਇਆ ਪਿਆ, ਨਾਲੇ ਦੀ ਕੋਈ ਸਫਾਈ ਨਹੀਂ ਕੀਤੀ ਔਰ ਆ ਤੁਹਾਡੇ ਸਾਹਮਣੇ ਆ ਹਾਲ ਹੈ। ਆਹ ਤੁਹਾਨੂੰ ਇੱਧਰ ਨੂੰ ਦਿਖਾ ਰਹੇ ਹਾਂ ਵੀਡੀਓ, ਆ ਦੇਖ ਲਓ ਤੁਸੀਂ, ਲੋਕ ਕਿਵੇਂ ਪਾਣੀ ਵਿੱਚ ਦੀ ਜਾ ਰਹੇ ਨੇ।
ਬਹੁਤ ਬੁਰਾ ਹਾਲ ਹੈ ਜੀ।
ਆ ਬੜਾ ਮਜਬੂਰ ਨੇ।
ਇਹਦਾ ਹੁਣ ਸੁਬਾਹ ਨੂੰ ਨਿਕਲੂ ਪਾਣੀ ਇਹ।
ਆ ਦੇਖ ਲਓ ਵਿਚਾਰੇ, ਇਹ ਵੀ ਬੋਲਦੇ ਨਹੀਂ, ਘੱਟ ਹੀ ਬੋਲਦੇ ਨੇ, ਹਾਲਾਂਕਿ ਇਹਨਾਂ ਦੇ ਘਰ ਨੇ ਉਰੇ, ਘੱਟ ਹੀ ਬੋਲਦੇ ਨੇ। ਆਹ ਦੇਖ ਲਓ ਹਾਲ ਇਹਨਾਂ ਦਾ, ਆ ਸਾਰਾ ਬਾਜ਼ਾਰ ਬੰਦ ਹੈਗਾ। ਆ ਦੇਖੋ ਜੀ, ਪਹਿਲਾਂ ਬੋਲਿਆ ਕਰੋ ਤੁਸੀਂ ਵੀ।
ਨਾ, ਨਾ, ਆਪਾਂ ਨਾਲ ਆ ਜੀ ਤੁਹਾਡੇ।
ਨਾਲ ਨੂੰ ਨਹੀਂ, ਬੋਲਿਆ ਕਰੋ।
ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਯਾਰ ਇੱਥੇ।
ਹਾਂ ਜੀ, ਤੁਹਾਡੇ ਤਾਂ ਘਰ ਨੇ, ਅਸੀਂ ਤਾਂ ਦੁਕਾਨਦਾਰ ਹਾਂ।
ਪਾਣੀ ਪੈਂਦਾ, ਦੇਖੋ ਹੁਣ ਰੋਟੀ ਨਹੀਂ ਆਇਆ, ਬਸ ਲੈ ਕੇ ਆਏ।
ਆਹ ਦੇਖ ਲਓ, ਘਰਾਂ 'ਚ ਰੋਟੀ ਵੀ ਨਹੀਂ ਬਣੀ ਹੈਗੀ, ਪਾਣੀ ਘਰਾਂ ਦੇ ਅੰਦਰ ਹੈਗਾ। ਆ ਤੁਸੀਂ ਹਾਲ ਦੇਖ ਲਓ ਇੱਥੇ ਦਾ।
ਕੀ ਨਾਮ ਤੁਹਾਡਾ ਜੀ?
ਮੁਹੰਮਦ ਅਕਰਮ ਜੀ।
ਅੱਛਾ, ਕੀ ਕਹਿਣਾ ਅੱਜ ਜਿਹੜੀ ਬਾਰਿਸ਼ ਹੋਈ ਹੈ?
ਦੇਖੋ ਜੀ, ਬਾਰਿਸ਼ ਦੇ ਨਾਲ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ ਮਾਲੇਰਕੋਟਲਾ ਦੇ ਵਿੱਚ। ਇਹ ਤਾਂ ਮੈਂ ਕਹਿਣਾ ਵੀ ਬਹੁਤ ਘੱਟ ਬਾਰਿਸ਼ ਹੋਈ ਹੈ ਅੱਜ ਵੀ। ਜਿੰਨੀਆਂ ਪਹਿਲਾਂ ਬਾਰਿਸ਼ਾਂ ਹੁੰਦੀਆਂ ਸੀ, ਉਨੀ ਤਾਂ ਹਾਲੇ ਬਾਰਿਸ਼ ਨਹੀਂ ਹੋਈ, ਪਰ ਇਹ ਬਾਰਿਸ਼ ਨੇ ਇਹਨਾਂ ਦੀ ਆਪਣੇ ਕਮੇਟੀ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਕਿਉਂਕਿ ਨਾ ਤਾਂ ਸ਼ਹਿਰ ਦੇ ਵਿੱਚ ਕੋਈ ਸਫਾਈ ਪੱਖੋਂ ਬਹੁਤ ਬੁਰਾ ਹਾਲ ਹੈ, ਕੋਈ ਸਫਾਈ ਨਹੀਂ ਹੈਗੀ ਸ਼ਹਿਰ ਦੀ, ਸਾਰੇ ਸੀਵਰੇਜ ਬੰਦ ਪਏ ਨੇ। ਆਪਣੇ ਤੁਸੀਂ ਆਹ ਆਪਣੇ ਦੇਖ ਲਓ, ਲੋਹਾ ਬਾਜ਼ਾਰ ਤੋਂ ਲੈ ਕੇ ਆਪਣੇ ਮਲੇਰ ਤੱਕ, ਭੁੰਸੀ ਤੱਕ ਦੇਖ ਲਓ।
ਨਾਲੇ ਸਾਰਾ ਮਸ਼ੀਨ ਕੋਈ ਲਾਈ ਹੈ?
ਮਸ਼ੀਨਾਂ ਦਾ ਭਾਜੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਹੀ ਲੱਗ, 3.5 ਸਾਲ ਦੇ ਮਸ਼ੀਨਾਂ ਹੀ ਲਾਉਂਦੇ ਆ ਰਹੇ ਨੇ, ਪਰ ਸਫਾਈ ਦੇ ਹਾਲਤ ਤੁਸੀਂ ਦੇਖ ਹੀ ਰਹੇ ਹੋ। ਕਿਤੇ ਹੈ ਕੋਈ ਮਸ਼ੀਨ ਲੱਗੀ ਹੋਈ ਇਹਨਾਂ ਦੀ ਕਿਤੇ ਸ਼ਹਿਰ ਦੇ ਵਿੱਚ? ਆਹ ਦਿੱਲੀ ਗੇਟ ਦੇਖ ਲਓ, ਕਿੰਨੀਆਂ ਮਸ਼ੀਨਾਂ ਲਾਈਆਂ ਸੀ ਇਹਨਾਂ ਨੇ। ਇਹ ਪੈਸਾ ਖਾਣ ਦੀ ਇਹ ਕਰਪਸ਼ਨ ਹੈ, ਸਾਰਾ ਕੁਝ ਇਹਨਾਂ ਦਾ ਕੀਤਾ ਹੋਇਆ ਕੰਮ। ਉਸ ਤੋਂ ਇਲਾਵਾ ਇਹਨਾਂ ਨੂੰ ਕੁਝ ਨਹੀਂ ਦਿੰਦਾ, ਇਹ ਇਕੱਲਾ ਪੈਸਾ ਖਾ ਰਹੇ ਨੇ ਬਸ ਸ਼ਹਿਰ ਦੇ ਵਿੱਚੋਂ।
ਕਿੱਥੇ ਕਿੱਥੇ ਪਾਣੀ ਖੜਾ ਹੈ?
ਬਾਈ, ਸਾਰੇ ਪਾਸੇ, ਸ਼ਹਿਰ ਦੇ ਚਾਰੋਂ ਪਾਸੇ ਪਾਣੀ ਪਾਣੀ ਹੈ। ਸਰਹਿੰਦੀ ਗੇਟ ਚਲੇ ਜਾਓ, ਮਲੇਰ ਚਲੇ ਜਾਓ, ਮਲੇਰ ਦੇ ਵਿੱਚ ਤੁਸੀਂ ਦੇਖਿਆ ਹੀ ਆ, ਬਗੈਰ ਬਾਰਿਸ਼ ਪਏ ਪਾਣੀ ਖੜਾ ਰਹਿੰਦਾ ਭਾਜੀ, ਉੱਥੇ ਕੋਈ ਸਫਾਈ ਹੋਈ ਨਹੀਂ। ਉਹ ਤਾਂ ਵਿਚਾਰੇ ਆਪਣੇ ਇੱਕ ਦੋ ਬੰਦੇ ਵਿਚਾਰੇ ਜਾਂਦੇ ਨੇ ਤਾਂ ਉਹ ਕਰਕੇ ਸਫਾਈਆਂ ਕਰਾਉਂਦੇ ਨੇ ਜਾ ਜਾ ਕੇ ਮਿੰਨਤਾਂ ਕਰ ਕਰਕੇ। ਹਰ ਰੋਜ਼ ਇਹੀ ਹਾਲ ਉਹਨਾਂ ਦਾ। ਤਾਂ ਬਹੁਤ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ ਮਲੇਰ ਦੇ, ਜਦ ਕਿ ਉਹਨਾਂ ਦਾ ਕਾਉਂਸਲਰ ਵੀ ਆਮ ਆਦਮੀ ਪਾਰਟੀ ਦਾ। ਬੜੀ ਮਾੜੀ ਗੱਲ ਹੈ ਕਿ ਆਮ ਆਦਮੀ ਪਾਰਟੀ ਦਾ ਕਾਉਂਸਲਰ ਹੋਵੇ ਤੇ ਉਹਨਾਂ ਦੀ ਸਫਾਈ ਨਹੀਂ ਹੁੰਦੀ। ਆਮ ਐਮਸੀ ਦੀ ਕੀ ਸੁਣੀ ਜਾਊਗੀ ਜਾਂ ਆਮ ਬੰਦੇ ਦੀ ਕੀ ਸੁਣੀ ਜਾਊਗੀ ਯਾਰ? ਅੱਜ ਜਮੀਲੁਰ ਰਹਿਮਾਨ ਦਾ ਵਾਰਡ ਦੇਖ ਲਓ ਜਾ ਕੇ, ਡੁੱਬਿਆ ਪਿਆ ਸਾਰਾ। ਜਦ ਇਹ ਆਪਦੀ ਸਫਾਈ
ਕਹਿੰਦੀ ਹੈ ਵੀ ਬਰਸਾਤੀ ਪੈਪ ਪਾ ਦੇ, ਪਾਣੀ ਖੜਦਾ ਨਹੀਂ।
ਬਰਸਾਤੀ ਪੈਪ ਤਾਂ ਪੈ ਗਏ ਭਾਜੀ, ਜਦੋਂ ਇਹਨਾਂ ਦੀ ਸਫਾਈ ਹੀ ਨਹੀਂ ਹੋਈ 3.5 ਸਾਲਾਂ ਦੇ ਵਿੱਚ, ਇਹਨਾਂ ਨੇ ਕੋਈ ਸਫਾਈ ਕੀਤੀ ਨਹੀਂ। ਠੀਕ ਹੈ, ਬਰਸਾਤੀ ਪੈਪ ਪਏ ਹੋਏ ਨੇ, ਪਰ ਉਹਨਾਂ ਦੀ ਸਫਾਈ ਵੀ ਤਾਂ ਜ਼ਰੂਰੀ ਆ। ਉਹ ਸਾਰਾ ਕੂੜਾ ਕਰਕਟ ਸਾਰਾ ਅੰਦਰ ਜਾਂਦਾ ਜਿੱਥੇ ਜੋ ਵੀ।
ਸਫਾਈ ਕੀਤੀ ਜਾਂਦੀ ਹੈ?
ਸਫਾਈ ਇਹਨਾਂ ਨੇ ਆਪਦੀ ਕੀਤੀ, ਆਪਦੇ ਪੇਟਾਂ ਦੀ ਸਫਾਈ ਕੀਤੀ ਹੈ। ਹੁਣ ਦੇਖ ਲਓ, ਸਾਰਾ ਕੁਝ ਆਪਦੇ ਪੇਟ ਲਈ ਕਰ ਰਹੇ ਨੇ। ਹੈ ਕੋਈ ਦੁਨੀਆ ਦੇ ਬਾਰੇ ਸੋਚਦੇ, ਲੋਕਾਂ ਬਾਰੇ ਕੋਈ ਸੋਚ ਹੈ ਇਹਨਾਂ ਦੀ? ਨਹੀਂ, ਬਸ ਕੱਲੀ ਆਪਦੀ ਸਫਾਈ ਵੀ ਸਾਨੇ ਕਿੱਥੋਂ ਸਫਾਈ ਕਰਨੀ ਹੈ, ਕਿੱਥੋਂ ਮਾਲ ਅੰਦਰ ਕਰਨਾ ਹੈ, ਬਸ ਕੱਲੀ ਇਹੀ ਸਫਾਈ ਹੈ ਇਹਨਾਂ ਦੀ।
ਕੀ ਨਾਮ ਜੀ ਹੈ ਤੁਹਾਡਾ?
ਮੈਂ ਅਸ਼ਰਫ ਮਲਿਕ ਜੀ, ਸਮਾਜ ਸੇਵਕ।
ਕੀ ਕਹੋਗੇ ਅੱਜ ਦੀ ਬਰਸਾਤ ਬਾਰੇ?
ਦੇਖੋ ਜੀ, ਅੱਜ ਦੀ ਬਰਸਾਤ ਬਾਰੇ, ਇਹ ਜਿਹੜੀ ਬਰਸਾਤ ਹੈ, ਮੌਸਮ ਦੇ ਮੁਤਾਬਕ ਹੁਣ ਤਾਂ ਇੰਨਾ ਨੈਟਵਰਕ ਜ਼ਿਆਦਾ ਹੋ ਗਿਆ, ਬਰਸਾਤੀ ਮੌਸਮ ਦਾ ਪਹਿਲਾਂ ਪਤਾ ਲੱਗ ਜਾਂਦਾ ਹੈ। ਇਹਨਾਂ ਨੇ ਜਿਹੜੇ ਪਹਿਲਾਂ ਬਲੌਕੇਜ ਹੋ ਰਹੀ ਹੈ, ਉਹਦੇ ਬਾਰੇ ਬਿਲਕੁਲ ਹੀ ਇਹਨਾਂ ਨੇ ਧਿਆਨ ਨਹੀਂ ਦਿੱਤਾ ਹੈਗਾ। ਸਫਾਈ ਦਾ ਬਿਲਕੁਲ ਹੀ ਨਿਕੰਮਾ ਕੰਮ ਹੈ। ਤੇ ਪੂਰੇ ਮਲੇਰਕੋਟਲੇ ਦੇ ਵਿੱਚ ਆਹ ਜਦੀ ਸਰਕਾਰ ਆਈ ਹੈ, ਬਦਲਾਊ ਵਾਲਿਆਂ ਦੀ ਪਾਰਟੀ ਆਈ ਹੈ, ਚੌਥਾ ਸਾਲ ਲੱਗ ਚੁੱਕਿਆ, ਇੱਕ ਰੋਡ ਤੋਂ ਇਲਾਵਾ ਕੋਈ ਇਹਨਾਂ ਨੇ ਰੋਡ ਨਹੀਂ ਬਣਾਇਆ, ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ, ਚਾਰੋਂ ਪਾਸੇ ਪਾਣੀ ਖੜਾ ਹੈ। ਅੱਜ ਹਾਲਾਤ ਇਹ ਦੇ ਵੀ ਸਕੂਲ ਵਾਲਿਆਂ ਦੇ ਬੱਚਿਆਂ ਦੇ ਇੰਨਾ ਬੁਰਾ ਹਾਲਤ ਆ, ਜਾਂ ਤਾਂ ਲੋਕ ਚੱਕ ਚੱਕ ਕੇ ਲੈ ਕੇ ਗਏ ਨੇ ਜਾਂ ਬੱਚਿਆਂ ਦੇ ਪੈਂਟਾਂ ਤੱਕ, ਬੂਟ ਜਰਾਬਾਂ ਤੱਕ ਬਿਲਕੁਲ ਐਨ ਬੁਰੇ ਹਾਲ ਹੋ ਗਏ। ਹੁਣ ਤੁਸੀਂ ਐਂ ਦੇਖੋ ਵੀ ਜਿਹੜੇ ਛੋਟੇ ਬੱਚੇ ਜਾਂ ਸਿਆਣੇ ਬੱਚੇ ਜਾਂ ਮਸਜਿਦਾਂ ਦੇ ਮੂਹਰੇ ਤੱਕ ਪਾਣੀ ਖੜਾ ਹੈ, ਮਸਜਿਦ ਨਮਾਜ਼ੀਆਂ ਨੂੰ ਇੰਨਾ ਔਖਾ ਹੋ ਰਿਹਾ ਹੈ। ਇਹਦੇ ਬਾਰੇ ਨਾ ਕੋਈ ਪਾਰਟੀ ਦਾ ਬੰਦਾ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ, ਨਾ ਕੋਈ ਪ੍ਰਧਾਨ, ਨਾ ਕੋਈ ਹੋਰ ਕੋਈ ਵੀ ਬੰਦਾ ਸ਼ਹਿਰ ਦੇ ਵਿੱਚ ਕਿਤੇ ਨਹੀਂ ਦਿਖਿਆ ਹੈਗਾ ਵੀ ਕੋਈ ਆ ਕੇ ਕਿਸੇ ਨੇ ਕੋਈ ਲਾਇਆ ਹੋਵੇ, ਕੋਈ ਪੰਪ ਲਾਏ ਹੋਣ ਜਾਂ ਉਹ <clears throat> ਬਿਲਕੁਲ ਨਿਕੰਮਾ ਹੋਇਆ ਪਿਆ ਕੰਮ।